ਹੁਣ ਇੱਕ ਵਾਰ ਫਿਰ ਤੇਜ਼ ਗਰਮੀ ਤੋਂ ਮਿਲ ਸਕਦੀ ਆ ਰਾਹਤ, ਤਰੀਕਾਂ ਦਾ ਹੋਇਆ ਐਲਾਨ। ਮੌਸਮ ਵਿਭਾਗ ਨੇ ਵੱਡੀ ਜਾਣਕਾਰੀ ਆ ਉਹ ਸਾਂਝੀ ਕੀਤੀ ਆ, ਜਿਸ ਦੇ ਚੱਲਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਦੇ ਵਿੱਚ ਆਪਾਂ ਉੱਨੀ, ਵੀਹ ਅਤੇ ਇੱਕੀ ਮਈ ਦੇ ਮੌਸਮ ਦੀ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਸ ਦਿਨ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਜਾਂ ਬੱਦਲਵਾਈ ਵਾਲਾ ਮਾਹੌਲ ਦੇਖਣ ਨੂੰ ਮਿਲ ਸਕਦਾ। ਤਾਂ ਇਸ ਦੇ ਹਿਸਾਬ ਨਾਲ ਤੁਸੀਂ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ ਤੁਸੀਂ ਦੇਖ ਸਕਦੇ ਹੋ ਕਿ ਉੱਨੀ, ਵੀਹ, ਇੱਕੀ ਲਗਾਤਾਰ ਪੰਜ ਛੇ ਦਿਨ ਆ ਜਿਹੜਾ ਮੌਸਮ ਦੇ ਵਿੱਚ ਅਲਰਟ ਜਾਰੀ ਕੀਤਾ ਹੋਇਆ ਹੈ, ਜਿਸ ਦੇ ਚੱਲਦੇ ਆਪਾਂ ਨੂੰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਦੇ ਚੱਲਦੇ ਜੇਕਰ ਕੱਲ੍ਹ ਨੂੰ ਮੌਸਮ ਬਦਲਦਾ ਹੈ, ਭਾਵ ਉੱਨੀ ਮਈ ਨੂੰ ਮੌਸਮ ਬਦਲਦਾ, ਤਾਂ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ, ਸੌਰੀ, ਉੱਤਰ ਉੱਤਰ ਪੂਰਬੀ ਇਲਾਕੇ ਅਤੇ ਪੂਰਬੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਅਤੇ ਉੱਤਰ ਦੱਖਣ ਪੂਰਬੀ ਇਲਾਕਿਆਂ ਦੀ ਗੱਲ ਕਰੀਏ ਤਾਂ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ, ਰੂਪਨਗਰ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਅਤੇ ਤੇਜ਼ ਹਨੇਰੀ ਵਾਲਾ ਜਿਹੜਾ ਮੌਸਮ ਆ ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਜੇਕਰ ਹੁਣ ਦੇ ਹਾਲਾਤ ਦੇਖੀਏ ਤਾਂ ਪੰਜਾਬ ਭਾਰਤ ਦੇ ਦੱਖਣੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕੜੀਆਂ ਮਾਨਸੂਨ ਵਰਗੀਆਂ ਸਿਸਟਮ ਜਿਹੜੇ ਨੇ, ਬੱਦਲਵਾਈ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ, ਲੇਕਿਨ ਹਾਲ ਦੀ ਘੜੀ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਹਲਚਲ ਨਹੀਂ ਦੇਖਣ ਨੂੰ ਮਿਲ ਰਹੀ। ਪੰਜਾਬ ਦਾ ਲਗਭਗ ਮੌਸਮ ਸਾਫ਼ ਦੇਖਣ ਨੂੰ ਮਿਲ ਅਤੇ ਮੌਸਮ ਦੇ ਵਿੱਚ ਕਾਫੀ ਕੜਕਦੀ ਗਰਮੀ ਦੇਖਣ ਨੂੰ ਮਿਲ ਰਹੀ ਆ ਪੰਜਾਬ ਦੇ ਵਿੱਚ। ਇਸ ਦੇ ਚੱਲਦੇ ਪੰਜਾਬ ਦੇ ਲੁਧਿਆਣਾ, ਮੋਗੇ ਦੇ ਵਿੱਚ ਕਾਫੀ ਤੇਜ਼ ਗਰਮੀ ਦੇਖਣ ਨੂੰ ਮਿਲੀ। ਹੁਣ ਗੱਲ ਕਰਦੇ ਹਾਂ ਕੱਲ੍ਹ ਦੇ ਮੌਸਮ ਦੀ, ਤਾਂ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦੇ ਦਿੱਤੀ ਹੈ ਕਿ ਇਹ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਅਤੇ ਪੂਰਬੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਕੱਲ੍ਹ ਦੇ ਦਿਨ। ਤਾਂ ਇਸ ਦਾ ਜਿਹੜਾ ਐਗਜ਼ੈਕਟ ਟਾਈਮ ਆ ਉਹ ਤੁਹਾਡੇ ਨਾਲ ਜੇਕਰ ਸਾਂਝਾ ਕਰੀਏ ਤਾਂ ਸ਼ਾਮ ਦੇ ਸਮੇਂ ਜਾਂ ਦੁਪਹਿਰ ਦੁਪਹਿਰ ਤੋਂ ਤਿੰਨ ਚਾਰ ਵਜੇ ਤੋਂ ਜਿਹੜਾ ਮੌਸਮ ਬਦਲਣਾ ਸ਼ੁਰੂ ਹੋਵੇਗਾ ਅਤੇ ਮੌਸਮ ਆ ਜਿਹੜਾ ਉਹ ਉੱਤਰੀ ਇਲਾਕੇ ਤੋਂ ਬਦਲਣਾ ਸ਼ੁਰੂ ਹੋਵੇਗਾ, ਜਿਸ ਦੇ ਚੱਲਦੇ ਇਸ ਦਾ ਜ਼ਿਆਦਾ ਪ੍ਰਭਾਵ ਵੀ ਹੈ ਜਿਹੜਾ ਉਹ ਉੱਤਰੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗਾ। ਜਿਵੇਂ ਕਿ ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਲੁ ਲੁਧਿਆਣਾ, ਮੋਗੇ ਵਰਗੇ ਸ਼ਹਿਰ ਨੇ ਜਿਹੜੇ ਉਹ ਸਾਫ਼ ਦੱਸੇ ਹੋਏ ਨੇ, ਲੇਕਿਨ ਹੋ ਸਕਦਾ ਹੈ ਕਿ ਇਹਨਾਂ ਦੇ ਵੀ ਕਈ ਇਲਾਕੇ ਨੇ ਜਿਹੜੇ ਉਹ ਕਵਰ ਹੋ ਸਕਦੇ ਨੇ।
ਤੇ ਇਸ ਦੇ ਚੱਲਦੇ ਆਪਾਂ ਨੂੰ ਪੰਜਾਬ ਦੇ ਦੱਖਣੀ ਇਲਾਕੇ ਜਿਹੜੇ ਉੱਤਰ ਪੱਛਮ ਦੱਖਣੀ ਇਲਾਕੇ ਪੈਂਦੇ ਨੇ, ਜਿਵੇਂ ਕਿ ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਇਹਨਾਂ ਵਿੱਚ ਜਿਹੜਾ ਮੌਸਮ ਲਗਭਗ ਸਾਫ਼ ਰਹੇਗਾ। ਤੇਜ਼ ਗਰਮੀ ਵਾਲਾ ਅਹਿਸਾਸ ਇੱਥੇ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲੂਗਾ। ਹਵਾਵਾਂ ਦੀ ਗਤੀ ਹੈ ਜਿਹੜੀ ਮੱਧਮ ਰੂਪ ਦੇ ਵਿੱਚ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਸ ਦੇ ਚੱਲਦੇ ਤੇਜ਼ ਗਰਮੀ ਵਾਲਾ ਮਾਹੌਲ ਇੱਥੇ ਵੀ ਦੇਖ ਇੱਥੇ ਦੇਖਣ ਨੂੰ ਮਿਲ ਸਕਦਾ। ਭਾਵ ਉੱਨੀ ਮਈ ਦੇ ਵਿੱਚ ਜਿਹੜਾ ਸਿਸਟਮ ਆਉਣਾ, ਉਸ ਦਾ ਦੱਖਣ ਹਿੱਸੇ ਦੇ ਵਿੱਚ, ਪੱਛਮ ਦੱਖਣੀ ਹਿੱਸੇ ਦੇ ਵਿੱਚ ਕੁਝ ਜ਼ਿਆਦਾ ਪ੍ਰਭਾਵ ਨਹੀਂ ਦੇਖਣ ਨੂੰ ਮਿਲ ਸਕਦਾ। ਹਲਕੀ ਫੁਲਕੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ, ਲੇਕਿਨ ਕੋਈ ਜ਼ਿਆਦਾ ਪ੍ਰਭਾਵ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਵੀਹ ਤਰੀਕ ਦੇ ਮੌਸਮ ਦੀ। ਜੇਕਰ ਵੀਹ ਮਈ ਦੇ ਮੌਸਮ ਦੀ ਗੱਲ ਕਰੀਏ ਤਾਂ ਵੀਹ ਮਈ ਨੂੰ ਜਿਹੜਾ ਸਿਸਟਮ ਆਪਦਾ ਦਾਇਰਾ ਘਟਾਵੇਗਾ, ਜਿਸ ਦੇ ਚੱਲਦੇ ਪੰਜਾਬ ਦੇ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਰੂਪਨਗਰ ਵਰਗੇ ਸ਼ਹਿਰਾਂ ਨੂੰ ਟਾਰਗੇਟ ਬਣਾਵੇਗਾ। ਪਰ ਇਸ ਦੇ ਚੱਲਦੇ ਆਪਾਂ ਨੂੰ ਪੰਜਾਬ ਦੇ ਜਿਸ ਦੇ ਜਿਸ ਹਿੱਸਿਆਂ ਦੇ ਵਿੱਚ ਕੱਲ੍ਹ ਨੂੰ ਮੀਂਹ ਪੈਣ ਦੀਆਂ ਸੰਭਾਵਨਾਵਾਂ ਨੇ ਅਤੇ ਪਰਸੋਂ ਨੂੰ ਇਸ ਜ਼ਿਲ੍ਹਿਆਂ ਦਾ ਜਿਹੜਾ ਟੈਂਪਰੇਚਰ ਆ, ਉਹ ਆਪਾਂ ਨੂੰ ਪੀਕ ਲੈਵਲ ਦਾ ਦੇਖਣ ਨੂੰ ਮਿਲੂਗਾ, ਭਾਵ ਪੰਤਾਲੀ ਤੋਂ ਅਠਤਾਲੀ ਦੇ ਵਿੱਚ ਦੇਖਣ ਨੂੰ ਮਿਲੂਗਾ ਅਤੇ ਹੁੰਮਸ ਭਰਿਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਾਹੌਲ ਦੇਖਣ ਨੂੰ ਮਿਲੂਗਾ, ਜਿਸ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਵਰਗੇ ਇਲਾਕੇ ਆਉਂਦੇ ਨੇ, ਪਟਿਆਲਾ, ਰੂਪਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਤਗੜੀ ਗਰਮੀ ਦੇਖਣ ਨੂੰ ਮਿਲੂਗੀ, ਕਿਉਂਕਿ ਸਿਸਟਮ ਦੇ ਚੱਲਦੇ ਜੇਕਰ ਤਗੜੇ ਮੀਂਹ ਪੈਣਗੇ ਕੱਲ੍ਹ ਦੇ ਦਿਨ ਤਾਂ ਉਸ ਤੋਂ ਅਗਲੇ ਦਿਨ ਤੇਜ਼ ਗਰਮੀ ਵਾਲਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਹਿਸਾਸ ਦੇਖਣ ਨੂੰ ਮਿਲੂਗਾ। ਹੁਣ ਗੱਲ ਕਰਦੇ ਹਾਂ ਇੱਕੀ ਤਰੀਕ ਦੇ ਮੌਸਮ ਦੀ ਕਿ ਇੱਕੀ ਮਈ ਨੂੰ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਇੱਕੀ ਮਈ ਨੂੰ ਹੈ ਜਿਹੜਾ ਉੱਤਰੀ ਇਲਾਕਾ ਉਹ ਲਗਭਗ ਸਾਫ਼ ਹੋ ਜਾਏਗਾ, ਪਰ ਉੱਥੇ ਹੈ ਜਿਹੜਾ ਗਰਮੀ ਪੀਕ ਲੈਵਲ 'ਤੇ ਦੇਖਣ ਨੂੰ ਮਿਲੂਗੀ। ਹਵਾਵਾਂ ਦੀ ਗਤੀ ਹੈ ਜਿਹੜੀ ਉਹ ਤੇਜ਼ ਰਹੇਗੀ ਜਾਂ ਮੱਧਮ ਰੂਪ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗੀ। ਲੇਕਿਨ ਇਸ ਦੇ ਚੱਲਦੇ ਇੱਕ ਦੱਖਣ ਪੱਛਮੀ ਸਿਸਟਮ ਜਿਹੜਾ ਉੱਠੇਗਾ, ਜਿਸ ਦੇ ਚੱਲਦੇ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਬੱਦਲਵਾਈ ਬਣਨੀ ਸ਼ੁਰੂ ਹੋਵੇਗੀ, ਜਿਸ ਦੇ ਚੱਲਦੇ ਪੰਜਾਬ ਦੇ ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਮਾਨਸੇ ਵਰਗੇ ਸ਼ਹਿਰ, ਮੋਗਾ, ਮਲੇਰਕੋਟਲਾ, ਸੰਗਰੂਰ ਅਤੇ ਬਰਨਾਲੇ ਵਰਗੇ ਜਿਹੜੇ ਸ਼ਹਿਰ ਨੇ ਇਹ ਕਵਰ ਹੋਣਗੇ। ਇਹਦਾ ਸਿਸਟਮ ਦਾ ਕਿੰਨਾ ਕੁ ਪ੍ਰਭਾਵ ਪਵੇਗਾ, ਇਹ ਤੁਹਾਨੂੰ ਉਸ ਦਿਨ ਭਾਵ ਇੱਕੀ ਮਈ ਨੂੰ ਇੱਕ ਵਾਰ ਫਿਰ ਤੋਂ ਦੁਬਾਰਾ ਅਪਡੇਟ ਕਰ ਦੇਵਾਂਗੇ। ਪਰ ਲੇਕਿਨ ਇਸ ਦੇ ਚੱਲਦੇ ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਤੇਜ਼ ਗਰਮੀ, ਭਾਵ ਬਾਈ ਮਈ ਨੂੰ ਆਪਾਂ ਨੂੰ ਤੇਜ਼ ਗਰਮੀ ਅਤੇ ਹੁੰਮਸ ਵਰਗਾ ਮਾਹੌਲ ਦੇਖਣ ਨੂੰ ਮਿਲੂਗਾ, ਕਿਉਂਕਿ ਜੇਕਰ ਦੋ ਦਿਨ ਚੰਗੀ ਵਰਖਾ ਹੁੰਦੀ ਆ ਤਾਂ ਇਸ ਦੇ ਚੱਲਦੇ ਮੋਇਸਚਰ ਵਧੇਗਾ ਅਤੇ ਲਗਾਤਾਰ ਪੱਛਮੀ ਹਵਾਵਾਂ ਚੱਲਣ ਦੇ ਕਾਰਨ ਇੱਥੇ ਹੁੰਮਸ ਵਰਗਾ ਮਾਹੌਲ ਬਣੂਗਾ।
ਅਤੇ ਤੇਜ਼ ਗਰਮੀ ਦਾ ਅਹਿਸਾਸ ਦੇਖਣ ਨੂੰ ਮਿਲੇਗਾ। ਹੁਣ ਆਪਾਂ ਬਾਈ ਮਈ ਦੇ ਮੌਸਮ ਦੀ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਸਿਸਟਮ ਆ ਜਿਹੜਾ ਇਹ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਹੋਇਆ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਹੁਣ ਜੇਕਰ ਬਾਈ ਮਈ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਹੁਣ ਜਿਵੇਂ ਕਿ ਉਹ ਕਹਿ ਰਹੇ ਨੇ ਕਿ ਦੱਖਣੀ ਇਲਾਕਿਆਂ ਦੇ ਵਿੱਚ ਇੱਕ ਵਾਰ ਜਿਹੜਾ ਸਿਸਟਮ ਦਾ ਪ੍ਰਭਾਵ ਰਹੇਗਾ, ਲੇਕਿਨ ਜੇਕਰ ਹਾਲਾਤ ਦੇਖੀਏ ਤਾਂ ਦੱਖਣੀ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਹਲਕਾ ਫੁਲਕਾ, ਹਲਕੀ ਫੁਲਕੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆਪਾਂ ਨੂੰ ਬਾਈ ਮਈ ਨੂੰ ਦੇਖਣ ਨੂੰ ਮਿਲ ਸਕਦੀ ਆ, ਲੇਕਿਨ ਉਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਹੋਵੇਗਾ। ਇਸ ਦੇ ਚੱਲਦੇ ਫਾਜ਼ਿਲਕਾ, ਮੁਕਤਸਰ ਸਾਹਿਬ, ਮੋਗਾ, ਮਾਨਸਾ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਜਾਂ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੂਗੀ। ਲੇਕਿਨ ਇਸ ਦੇ ਚੱਲਦੇ ਆ ਜਿਹੜਾ ਬਾਈ ਮਈ ਨੂੰ ਮੌਸਮ ਦੇ ਵਿੱਚ ਤਗੜਾ ਬਦਲਾਵ ਦੇਖਣ ਨੂੰ ਮਿਲੇਗਾ, ਭਾਵ ਟੈਂਪਰੇਚਰ ਆ ਜਿਹੜਾ ਦੋ ਤਿੰਨ ਡਿਗਰੀ ਹੋਰ ਵਧੇਗਾ ਅਤੇ ਸੰਭਾਵਨਾ ਹੈ ਕਿ ਜ਼ਿਆਦਾ ਗਰਮੀ ਆਪਾਂ ਨੂੰ ਬਾਈ ਮਈ ਨੂੰ ਦੇਖਣ ਨੂੰ ਮਿਲੂਗੀ, ਜਿਸ ਦੇ ਵਿੱਚ ਟੈਂਪਰੇਚਰ ਆਪਾਂ ਨੂੰ ਪੰਤਾਲੀ ਤੋਂ ਅਠਤਾਲੀ ਡਿਗਰੀ ਦੇ ਵਿੱਚ ਜਾਂਦਾ ਦੇਖਣ ਨੂੰ ਮਿਲ ਸਕਦਾ। ਇਸ ਦੇ ਚੱਲਦੇ ਆਪਾਂ ਅੱਜ ਰਾਤ ਦੇ ਮੌਸਮ ਦੀ ਵੀ ਗੱਲ ਕਰ ਲੈਂਦੇ ਹਾਂ ਕਿ ਅੱਜ ਰਾਤ ਦਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਰਾਤ ਦੇ ਮੌਸਮ ਦੇ ਵਿੱਚ ਕੋਈ ਜ਼ਿਆਦਾ ਹਲਚਲ ਨਹੀਂ ਹੈ, ਭਾਵ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ। ਹਵਾਵਾਂ ਦੀ ਗਤੀ ਜਿਹੜੀ ਆ ਅੱਜ ਦੁਪਹਿਰ ਦੇ ਸਮੇਂ ਵੱਧਦੀ ਘਟਦੀ ਦੇਖਣ ਨੂੰ ਮਿਲੀ ਆ, ਲੇਕਿਨ ਆਉਣ ਵਾਲੇ ਘੰਟਿਆਂ ਦੇ ਵਿੱਚ ਜਿਹੜਾ ਮੌਸਮ ਆ ਜਿਹੜਾ ਉਹ ਲਗਭਗ ਸਾਫ਼ ਹੀ ਰਹੇਗਾ। ਮੱਧਮ ਰੂਪ ਦੇ ਵਿੱਚ ਰਾਤ ਨੂੰ ਹਵਾਵਾਂ ਦੇਖਣ ਨੂੰ ਮਿਲ ਗਿਆ। ਟੈਂਪਰੇਚਰ ਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਤਾਈ ਅਠਾਈ ਡਿਗਰੀ ਰਹਿੰਦਾ ਸੀ ਰਾਤ ਨੂੰ, ਤਾਂ ਹੁਣ ਆ ਜਿਹੜਾ ਗਰਮੀ ਦਾ ਅਹਿਸਾਸ ਆਪਾਂ ਨੂੰ ਰਾਤ ਨੂੰ ਵੀ ਦੇਖਣ ਨੂੰ ਮਿਲ ਰਿਹਾ। ਹਾਂ, ਬਾਕੀ ਜਿਹੜੀ ਕੱਲ੍ਹ ਦੀ ਅਪਡੇਟ ਆ ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਇੱਕ ਵਾਰ ਹੋਰ ਫੇਰ ਵੀਡੀਓ ਪਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।